ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ India News Punjab ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲਟਨ ਦੀ ਸ਼ੁਰੂਆਤ ਕਰਾਂਗੇ ਹੁਣ ਦੀਆਂ ਖਾਸ ਖਬਰਾਂ ਦੇ ਨਾਲ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਬੋਲਦੇ ਹੋਏ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਸੁਣੋ ਸਭ ਦੀ, ਕਰੋ ਮਨ ਦੀ। ਤੇ CM ਭਗਵੰਤ ਮਾਨ ਨੇ ਚੋਣਾਂ ਦੌਰਾਨ ਸੁਰੱਖਿਆ ਦੇ ਪੁਖਤਾ ਪ੍ਰਬੰਧ ਦਾ ਵੀ ਭਰੋਸਾ ਦਿੱਤਾ। ਕਿਸੇ ਵੀ ਰਾਜਨੀਤਿਕ ਪਾਰਟੀ ਦੇ ਪ੍ਰੋਗਰਾਮਾਂ ਦੇ ਵਿੱਚ ਨਹੀਂ ਆਵੇਗਾ ਕੋਈ ਵਿਘਨ। ਇਸ ਦੇ ਨਾਲ ਹੀ ਕੇਂਦਰ ਸਰਕਾਰ ਦੇ ਵੱਲੋਂ ਦੂਜੀਆਂ ਪਾਰਟੀਆਂ ਦੀਆਂ ਸੂਬਾ ਸਰਕਾਰਾਂ ਨਾਲ ਕੀਤੇ ਜਾਂਦੇ ਸਿਆਸੀ ਵਿਤਕਰੇ ਦੀ ਮੁੱਖ ਮੰਤਰੀ ਭਗਵੰਤ ਮਾਨ ਨੇ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਹੈ। CM ਮਾਨ ਨੇ ਕਿਹਾ ਕਿ ਸਰਕਾਰ ਵਪਾਰ ਮਿਲਣੀਆਂ ਦੀ ਲੜੀ ਜਿੱਥੇ ਪੰਜਾਬ ਅੰਦਰ ਵਪਾਰਕ ਅਤੇ ਉਦਯੋਗਿਕ ਵਿਕਾਸ ਦਾ ਆਧਾਰ ਬਣ ਰਹੀ ਹੈ, ਉੱਥੇ ਹੀ ਪੰਜਾਬ ਸਰਕਾਰ ਕਿਸਾਨ ਮਿਲਣੀਆਂ ਦਾ ਵੀ ਆਯੋਜਨ ਕਰਦੀ ਹੈ, ਜਿਸ ਦੇ ਵਿੱਚ ਕਿਸਾਨਾਂ ਦੀ ਹਰ ਮੁਸ਼ਕਿਲ ਦਾ ਖੇਤੀ ਵਿਗਿਆਨੀ ਮੌਕੇ ਤੇ ਹੀ ਹੱਲ ਦੱਸਦੇ ਹਨ।
ਦੇਸ਼ ਹੁਣ ਚੋਣਾਂ ਵੱਲ ਜਾਊਗਾ ਜੀ ਇੱਕ ਦੋ ਦਿਨਾਂ 'ਚ, ਦੋ ਤਿੰਨ ਦਿਨਾਂ 'ਚ ਕਹਿੰਦੇ ਆ ਕਿ ਜਿਹੜਾ ਕੋਡ ਲੱਗ ਜਾਊਗਾ, ਚੁਣਾਵ ਆਚਾਰ ਸੰਹਿਤਾ ਉਹ ਲੱਗ ਜੂਗੀ। ਉਸ ਤੋਂ ਬਾਅਦ ਹਰ ਇੱਕ ਨੇ ਲੋਕਾਂ ਕੋਲੇ ਜਾਣਾ, ਹੱਕ ਹੈ ਹਰ ਇੱਕ ਦਾ, ਡੈਮੋਕ੍ਰੈਟਿਕ ਰਾਈਟ ਹੈ ਹਰ ਇੱਕ ਪਾਰਟੀ ਦਾ ਕਿ ਉਹ ਆਪਣਾ ਪ੍ਰੋਗਰਾਮ ਲੈ ਕੇ ਜਾਵੇ। ਨੈਸ਼ਨਲ ਪ੍ਰੋਗਰਾਮ ਹੈ, ਨੈਸ਼ਨਲ ਲੈ ਕੇ ਜਾਵੇ, ਕੋਈ ਖੇਤਰੀ ਪ੍ਰੋਗਰਾਮ ਬਣਾਇਆ, ਖੇਤਰੀ ਪ੍ਰੋਗਰਾਮ ਲੈ ਕੇ ਜਾਵੇ। ਪਰ ਇਹਦੇ ਵਿੱਚ ਮੈਂ ਉਮੀਦ ਕਰੂੰਗਾ, ਮੁਕੱਦਸ ਹਾਊਸ ਬਹੁਤ ਲੱਖਾਂ ਲੋਕ ਸੁਣ ਰਹੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੋਟਰਾਂ ਨੂੰ, ਸੁਣੋ ਸਭ ਦੀ, ਕਰੋ ਮਨ ਦੀ। ਹਰ ਇੱਕ ਨੂੰ ਸੁਣੋ, ਜੇ ਉਹਦਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਹੱਕ 'ਚ ਭੁਗਤ ਜਾਓ, ਨਹੀਂ ਚੰਗਾ ਲੱਗਦਾ ਤਾਂ ਜਿਹੜਾ ਚੰਗਾ ਲੱਗਦਾ ਉਹਦੇ ਹੱਕ 'ਚ ਭੁਗਤ ਜਾਓ। ਸੋ ਕੋਈ ਵੈਸੇ ਤਾਂ ਪੰਜਾਬ ਚੋਣਾਂ ਜਿਹੜੀ ਨੇ ਲਗਭਗ ਸਾਡਾ ਰਿਕਾਰਡ ਪੀਸਫੁਲ ਹੀ ਹੈ, ਸੋ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਹੋਊਗੀ, ਪਰ ਫਿਰ ਵੀ ਅਸੀਂ ਸੁਰੱਖਿਆ ਵਜੋਂ ਪ੍ਰਬੰਧ ਕਰਾਂਗੇ। ਕਿਸੇ ਵੀ ਪਾਰਟੀ ਦੇ ਪ੍ਰੋਗਰਾਮ ਨੂੰ ਕੋਈ ਇਸ ਤਰ੍ਹਾਂ ਦੀ ਅੜਚਨ ਜਾਂ ਕੋਈ ਜਾਣਬੁੱਝ ਕੇ ਕੋਈ ਪੋਲੀਟੀਕਲ ਅੜਚਨ ਬਿਲਕੁਲ ਨਹੀਂ ਹੋਊਗੀ। ਤੁਸੀਂ ਆਪਣੇ, ਅਸੀਂ ਵੀ ਪਿੰਡਾਂ ਜਾਵਾਂਗੇ, ਸ਼ਹਿਰਾਂ ਜਾਵਾਂਗੇ, ਕਸਬਿਆਂ ਜਾਵਾਂਗੇ, ਰੋਡ ਸ਼ੋਅ ਕੱਢਣੇ ਆ, ਰੋਡ ਸ਼ੋਅ ਕਰੋ, ਪਰ ਉਹ ਹੈ ਕਿਉਂਕਿ ਉਸ ਵੇਲੇ ਇਲੈਕਸ਼ਨ ਕਮਿਸ਼ਨਰ ਜਿਹੜਾ ਉਹੀ ਜਿਹੜਾ ਸੰਚਾਲਕ ਹੁੰਦਾ। ਸੋ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹੱਦਾਂ ਨੇ ਜਾਂ ਉਹਨਾਂ ਦੀਆਂ ਸ਼ਰਤਾਂ ਨੇ, ਉਹਦੇ ਮੁਤਾਬਕ ਸਾਰੀਆਂ ਪਾਰਟੀਆਂ ਨੂੰ ਹੱਕ ਹੈ। ਮੈਂ ਸਾਰੀਆਂ ਪਾਰਟੀਆਂ ਨੂੰ ਇਸ, ਕਿਉਂਕਿ ਹੁਣ ਇਸ ਤੋਂ ਬਾਅਦ ਹਾਊਸ ਜਿਹੜਾ ਉਹ ਨਵੇਂ, ਜਦੋਂ ਨਵੀਂ ਲੋਕ ਸਭਾ 17ਵੀਂ ਚੁਣੀ ਜਾਊਗੀ ਉਹ ਤੋਂ ਬਾਅਦ ਹੋਊਗਾ, ਤਾਂ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਤੁਸੀਂ ਸਾਰੀਆਂ ਪਾਰਟੀਆਂ ਲੜੋ ਔਰ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਕੇ ਆਪਾਂ ਇੱਥੇ ਪਹੁੰਚੇ। ਆਪਣਾ ਨਾਮ ਜਿਹੜਾ ਉਹ ਦੇਸ਼ ਦੇ ਵਿੱਚ ਪੀਸਫੁਲ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਜਾਣਿਆ ਜਾਵੇ ਕਿ ਹਾਂਜੀ ਸਾਡੀ ਐਗਜ਼ਾਮਪਲ ਦਿੱਤੀ ਜਾਵੇ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੈ, ਕੋਈ ਕਿਸੇ ਨਾਲ ਕੋਈ ਕਲੈਸ਼ ਪ੍ਰੋਗਰਾਮ ਹੋ ਜੇ, ਕਿਸੇ ਦਾ ਇੱਕ ਘੰਟਾ ਪਹਿਲਾਂ ਹੋ ਜੇ, 2 ਘੰਟੇ, ਉਹ ਚਲੋ ਲੋਕਲ ਅਸੀਂ ਗਵਰਨਮੈਂਟ ਨਾਲ ਕਰਕੇ, ਸਾਡੇ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ ਜੇ ਕੋਈ ਪੁਲਿਸ ਨਾਲ ਰਿਲੇਟਡ ਕੋਈ ਕੰਮ ਹੈ ਜਾਂ ਕੋਈ ਇਸ ਤਰ੍ਹਾਂ ਦਾ। ਕਈ ਵਾਰੀ ਜਾਣ ਬੁੱਝ ਕੇ ਇਸ ਤਰ੍ਹਾਂ ਕਰਤਾ ਜਾਂਦਾ ਕਿ ਸੇਮ ਟਾਈਮ ਤੇ ਦੋ ਪ੍ਰੋਗਰਾਮ ਕਰ ਦਿੱਤੇ ਜਾਂਦੇ ਨੇ, ਸਾਹਮਣੇ ਸਾਹਮਣੇ ਸਪੀਕਰ ਲੱਗ ਜਾਂਦੇ ਨੇ, ਉੱਥੇ ਥੋੜ੍ਹਾ ਜਿਹਾ ਫਿਰ ਕਿਉਂਕਿ ਉਹ ਜਜ਼ਬਾਤੀ ਹੁੰਦੇ ਆ ਦੋਨੋਂ ਪਾਸੇ ਵਲੰਟੀਅਰ, ਉੱਥੇ ਥੋੜ੍ਹਾ ਜਿਹਾ ਕਈ ਵਾਰੀ ਭਾਵੁਕਤਾ ਜਿਹੜੀ ਹੈ, ਭਾਵੁਕ ਹੋ ਜਾਂਦੇ ਆ ਲੋਕ, ਜਜ਼ਬਾਤੀ ਹੋ ਜਾਂਦੇ ਆ। ਅਸੀਂ ਨਹੀਂ ਚਾਹੁੰਦੇ ਕਿ ਇਸ ਇਲੈਕਸ਼ਨ ਡੈਮੋਕ੍ਰੈਟਿਕ ਜਿਹੜਾ ਉਤਸਵ ਹੈ, ਉਹਦੇ ਵਿੱਚ ਕੋਈ ਵਿਘਨ ਆਵੇ। ਜਿਵੇਂ ਹੁਣ ਮੈਂ ਅੱਜ ਦੀ ਐਗਜ਼ਾਮਪਲ ਦੇ ਦਿੰਦਾ, ਅਸ਼ਵਨੀ ਜੀ ਬੈਠੇ, ਅੱਜ ਸਵੇਰੇ ਟੀਵੀ ਤੇ ਪਤਾ ਲੱਗਿਆ ਕਿ ਸ਼ੰਭੂ ਤੋਂ ਲੁਧਿਆਣੇ ਤੱਕ, ਸਾਹਨੇਵਾਲ ਤੱਕ 7 ਰੇਲਵੇ ਸਟੇਸ਼ਨਾਂ ਦਾ ਅਪਗ੍ਰੇਡੇਸ਼ਨ ਹੋਣਾ। ਤਾਂ ਆਬਵੀਅਸਲੀ ਰੇਲਵੇ ਸੈਂਟਰ ਨਾਲ ਰਿਲੇਟਡ। ਪੰਜਾਬ ਸਰਕਾਰ ਨੂੰ ਕੋਈ ਸੱਦਾ ਨਹੀਂ ਦਿੰਦੇ ਜੀ, ਵਰਚੁਅਲੀ ਪ੍ਰਧਾਨ ਮੰਤਰੀ ਜੀ ਉੱਥੋਂ ਕਰ ਰਹੇ ਨੇ ਤੇ ਰਾਜਪਾਲ ਸਾਹਿਬ, ਗਵਰਨਰ ਸਾਹਿਬ ਉੱਥੇ ਖੰਨੇ ਬੈਠੇ ਨੇ ਚੀਫ ਗੈਸਟ। ਮਤਲਬ ਕਿ ਨਵਾਂ ਪਾਵਰ ਸੈਂਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਫਿਰ ਪੈਸਾ ਉਹ ਹੈ ਉਹ, ਜਾਂ ਪੈਸਾ ਉਹ ਹੈ ਉਹ ਜਿਹੜਾ, ਇੱਕ ਮਿੰਟ ਪ੍ਰਗਟ ਜੀ ਮੈਨੂੰ ਬੋਲ ਲੈਣ ਦਿਓ, ਕਿ ਜਿਹੜਾ ਪੰਜਾਬ ਨੇ ਨਹੀਂ ਦਿੱਤਾ, ਟੈਕਸ ਦਾ ਪੈਸਾ ਤਾਂ ਪੰਜਾਬ ਦਾ ਵੀ ਗਿਆ, ਇਹਨੂੰ ਇਹ ਕਿਉਂ ਸਮਝਿਆ ਜਾ ਰਿਹਾ ਕਿ ਇਹਦੇ ਵਿੱਚ ਪੰਜਾਬ ਸਰਕਾਰ ਨਹੀਂ ਵਿੱਚ ਆਊਗੀ ਜਾਂ ਕੋਈ ਮੰਤਰੀ ਜਾਂ ਉੱਥੇ ਨਾਰੇ ਲੱਗਣ ਲੱਗ ਜਾਂਦੇ ਆ ਜੀ, ਉੱਥੇ ਬੀਜੇਪੀ ਉਹਨੂੰ ਆਪਦਾ ਪ੍ਰੋਗਰਾਮ ਬਣਾ ਲੈਂਦੀ ਹੈ। ਜੇ ਰੇਲਵੇ ਤੁਹਾਡਾ ਹੈਗਾ, ਜੇ ਕੱਲ ਨੂੰ ਕੋਈ ਐਵੀਏਸ਼ਨ ਵੀ ਤੁਹਾਡਾ, ਤੁਸੀਂ ਆਦਮਪੁਰ ਵਾਲੇ ਏਅਰਪੋਰਟ ਦਾ ਵੀ ਇਦਾਂ ਉਦਘਾਟਨ ਕਰਤਾ, ਜਿਹੜੀਆਂ ਉਹਦੇ ਨੂੰ ਸੜਕਾਂ ਲੱਗਣਗੀਆਂ, ਉੱਥੇ ਟਰਮੀਨਲ ਬਣੂਗਾ, ਉਹਦੇ ਪੈਸੇ ਤਾਂ ਪੰਜਾਬ ਗਵਰਨਮੈਂਟ ਦੇ ਰਹੀ ਹੈ। ਇਹਦੇ 'ਚ ਕੀ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਮੇਰਾ ਨਾਮ ਹੋਵੇ, ਮੇਰੀਆਂ ਫੋਟੋਆਂ ਛਪਣ? ਸੋ ਇਹ ਤਾਂ ਫਿਰ ਭਰਨੀ ਨਹੀਂ ਇੱਛਾ ਤਾਂ। ਤੇ ਨਾਲੇ ਤਾਂ ਕਹਿੰਦੇ ਹੋ ਕਿ ਸਾਡੀਆਂ ਗਰੰਟੀਆਂ ਨੇ, ਸਾਡਾ ਚੱਲਦਾ ਹੈ, ਸਾਨੂੰ ਤਾਂ ਜਿੱਥੇ ਮਰਜ਼ੀ ਜਿਹੜਾ ਅਸੀਂ ਚਲੇ ਜਾਈਏ ਤੇ ਸਾਡੀ ਗਰੰਟੀ ਚੱਲ ਜਾਂਦੀ ਹੈ। ਤੇ ਨਾਲੇ ਕਹਿੰਦੇ ਹੋ ਕਿ ਤੁਸੀਂ ਪੰਜਾਬ ਸਰਕਾਰ, ਜੇ ਕੋਈ ਨੁਮਾਇੰਦਾ ਜਾ ਕੇ ਉੱਥੇ ਬੋਲ ਲੇ ਤਾਂ ਉੱਥੇ ਵਿਰੋਧ ਹੁੰਦਾ। ਅਸ਼ਵਨੀ ਜੀ, ਬਠਿੰਡੇ ਹੋਇਆ ਵਿਰੋਧ, ਬਠਿੰਡੇ ਵਿਰੋਧ ਹੋਇਆ ਜਦੋਂ ਅਕਾਲੀ ਦਲ ਦੇ ਨੁਮਾਇੰਦੇ ਬੋਲਣ ਲੱਗੇ ਉੱਥੇ ਮੋਦੀ ਮੋਦੀ। ਮਤਲਬ ਇਹ ਇਸ ਕਿਸਮ ਦੀਆਂ ਵਿਕਾਸ ਦੇ ਕੰਮਾਂ 'ਚ ਜੇ ਆਪਾਂ ਨਾ ਰਾਜਨੀਤੀ ਵਾੜੀਏ ਤਾਂ ਮੇਰੇ ਖਿਆਲ 'ਚ ਵਧੀਆ ਰਹੂਗਾ। ਅਸੀਂ ਵੀ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਇੱਥੇ ਆਉਂਦੇ ਨੇ ਜਾਂ ਹੋਮ ਮਿਨਿਸਟਰ ਸਾਹਿਬ ਜਦੋਂ ਇੱਥੇ ਪੰਜਾਬ 'ਚ ਆਉਂਦੇ ਨੇ, ਅਸੀਂ ਅੱਖਾਂ ਵਿਛਾ ਕੇ welcome ਕਰਦੇ ਹਾਂ, ਕਿਉਂਕਿ ਸਾਡਾ ਫਰਜ਼ ਬਣਦਾ, ਅਸੀਂ ਮੇਜ਼ਬਾਨ ਹਾਂ ਜਿਹਦੇ ਜਿੰਨੇ ਵੀ ਫੰਕਸ਼ਨ ਕਰਦੇ। ਬਲਕਿ ਮੈਂ ਮੰਗ ਕੇ ਲੈ ਕੇ ਆਉਣਾ ਉੱਥੋਂ ਫੰਕਸ਼ਨ ਕਿ G20 ਸਾਨੂੰ ਦੇ ਦਿਓ ਜੀ, 2 G20 ਮਿਲੇ ਸਾਨੂੰ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸਾਡੇ ਇੱਥੇ ਅੰਮ੍ਰਿਤਸਰ ਸਾਹਿਬ ਕਰੋ ਜੀ, ਇੱਥੇ ਆਓ, ਅਸੀਂ ਬੁਲਾਵਾਂਗੇ ਵੀ ਸਾਰਿਆਂ ਨੂੰ ਹੋਸਟ ਕਰਾਂਗੇ। ਸੋ ਮੈਨੂੰ ਲੱਗਦਾ ਨਹੀਂ ਕਿ ਇਹੋ ਜਿਹੇ ਕੰਮਾਂ ਦੇ ਵਿੱਚ ਇਸ ਤਰ੍ਹਾਂ ਦੀ ਕਿ ਸੱਦੇ ਪੱਤਰ ਤੇ ਨਾਮ ਜਿਹੜਾ ਉਹ ਕਿਸੇ ਦਾ ਥੱਲੇ ਲਿਖਤਾ, ਉਹਦੇ ਨਾਲ ਸਾਨੂੰ ਇਹਦੇ ਨਾਲ ਕੋਈ ਗੁੱਸਾ ਨਹੀਂ, ਨਾਮ ਲਿਖੋ ਨਾ ਲਿਖੋ, ਪਰ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਵੀ ਉਹਦਾ ਹਿੱਸੇਦਾਰ ਬਣਾਉਣਾ ਚਾਹੀਦਾ। ਇਸੇ ਤਰ੍ਹਾਂ ਅਸੀਂ ਕਿਸਾਨ ਮਿਲਣੀਆਂ ਵੀ ਕਰਦੇ ਹਾਂ PAU 'ਚ, ਸਫਲਤਾਪੂਰਵਕ 2 ਜਾਂ 3 ਕਿਸਾਨ ਮਿਲਣੀਆਂ ਕਰ ਚੁੱਕੇ ਹਾਂ। ਉਹ 'ਚ ਕੋਈ ਰੈਲੀ ਨਹੀਂ ਕਰਦੇ, ਉਹਦੇ 'ਚ ਅਲੱਗ-ਅਲੱਗ ਜਿਹੜੇ ਕਿਸਾਨ ਨੇ ਕਿ ਤੁਸੀਂ ਬਾਸਮਤੀ ਵਾਲੇ ਇੱਥੇ ਆ ਜਾਓ, ਗੰਨੇ ਵਾਲੇ ਇੱਧਰ ਆ ਜਾਓ, ਕਿੰਨੂ ਵਾਲੇ ਉਹ ਸਟਾਲ ਲੱਗਿਆ ਹੋਇਆ, ਜਿਹੜੇ ਆਲੂਆਂ ਵਾਲੇ ਨੇ ਇੱਧਰ ਲਿਬਾਸ, ਅਲੱਗ-ਅਲੱਗ ਫਸਲਾਂ ਦੇ ਅਲੱਗ-ਅਲੱਗ, ਉੱਥੇ ਸਾਰੇ ਸਾਇੰਟਿਸਟ ਬੈਠੇ ਨੇ, ਉਹਨਾਂ ਤੋਂ ਪੁੱਛੀਦਾ ਕਿ ਦੱਸੋ ਹੱਲ ਕੀ ਹੈ ਤੁਹਾਡੀ ਸਮੱਸਿਆ ਦਾ? ਕੋਈ ਕਹਿੰਦਾ ਜੀ ਨਹਿਰ ਦਾ ਪਾਣੀ ਜੇ ਅਪ੍ਰੈਲ ਦੇ ਪਹਿਲੇ ਹਫਤੇ ਆ ਜੇ, ਨਰਮੇ ਨੂੰ ਪਹਿਲੇ 2-3 ਪਾਣੀ ਨਹਿਰ ਵਾਲੇ ਲੱਗ ਜਾਣ, ਤਾਂ ਕਿਸੇ ਕਿਸਮ ਦੀ ਸੁੰਡੀ ਵੀ ਉਸ ਬੂਟੇ ਦਾ ਨੁਕਸਾਨ ਨਹੀਂ ਕਰ ਸਕਦੀ, ਬੂਟਾ ਤਕੜਾ ਹੋ ਜਾਂਦਾ। ਸੋ ਅਸੀਂ ਉੱਥੋਂ ਹੀ ਸਮੱਸਿਆਵਾਂ, ਜਿੱਥੇ ਸਮੱਸਿਆਵਾਂ ਨੇ ਉੱਥੋਂ ਹੀ ਅਸੀਂ ਹੱਲ।